ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਫਿਲਮਾਂ ਦੀ ਤੇ ਰੰਗਮੰਚ ਦੀ ਬਹੁਤ ਫੇਮਸ ਕਲਾਕਾਰ, ਜਿਨ੍ਹਾਂ ਨੇ ਹਜ਼ਾਰ ਦੇ ਕਰੀਬ ਵੀਡੀਓ ਐਲਬਮ ਵਿੱਚ ਕੰਮ ਕੀਤਾ, ਕਾਫੀ ਫੀਚਰ ਫਿਲਮਾਂ ਵਿੱਚ ਵਧੀਆ ਵਧੀਆ ਰੋਲ ਨਿਭਾਏ ਨੇ, ਬਹੁਤ ਲੰਮਾ ਸਮਾਂ ਥੀਏਟਰ ਕੀਤਾ ਤੇ ਹੁਣ ਅੱਜ ਕੱਲ੍ਹ ਇਹ ਸ਼ਾਇਰੀ ਬੋਲ ਕੇ ਬਹੁਤ ਪਾਪੂਲਰ ਨੇ। ਇਹਨਾਂ ਨਾਲ ਲੱਖਾਂ ਲੋਕ ਜਿਹੜੇ ਨੇ, ਦੁਨੀਆ ਭਰ ਦੇ ਲੋਕ ਇਹਨਾਂ ਦੇ ਜਿਹੜੇ ਆ ਉਹ ਸ਼ੇਰ ਵੇਖ ਸੁਣਦੇ ਨੇ ਤੇ ਹੋਰ ਵੀ ਕਈ ਸਰਗਰਮੀਆਂ ਜਿਹੜੀਆਂ ਕਰ ਰਹੇ ਨੇ। ਇਹਨਾਂ ਨਾਲ ਇੱਕ ਅਹ, ਘਟਨਾ ਵਾਪਰੀ ਆ ਕਰੀਬ ਇੱਕ ਹਫ਼ਤਾ ਪਹਿਲਾਂ। ਇਹਨਾਂ ਦੇ ਸੱਟ ਲੱਗੀ ਆ ਜੀ, ਦਿਖਾਓ ਮੈਡਮ ਜੀ। ਇਹਨਾਂ ਦੀ ਬਾਂਹ ਜਿਹੜੀ ਉਹ ਫ੍ਰੈਕਚਰ ਹੋ ਗਈ ਆ। ਇੱਥੇ ਬਾਹਰ ਇੱਕ ਰੋਡ ਹੈ ਜੀ, ਸੜਕ ਜਿਹੜੀ ਜੀਟੀ ਰੋਡ ਹੈ, ਛੇਹਰਟਾ ਰੋਡ ਜਿਹਨੂੰ ਕਹਿੰਦੇ ਆ, ਤੇ ਉੱਥੋਂ ਇਹ ਲੰਘਣ ਲੱਗੇ ਸੀ ਦੂਜੇ ਪਾਸੇ ਜਾਣ ਵਾਸਤੇ ਤੇ ਇੱਕ ਤੇਜ਼ ਰਫ਼ਤਾਰ 'ਚ ਤਿੰਨ ਮੁੰਡੇ ਬਾਈਕ ਤੇ ਆਏ। ਉਹਨਾਂ ਵੇਖਿਆ ਨਹੀਂ, ਉਹਨਾਂ ਨੇ ਇਹਨਾਂ ਦੇ ਵਿੱਚ ਅਚਾਨਕ ਮਾਰ ਦਿੱਤਾ। ਇੱਕ ਡਿੱਗ ਪਏ ਤੇ ਇਹਨਾਂ ਦੀ ਬਾਂਹ ਜਿਹੜੀ ਉੱਥੋਂ ਕਾਫੀ ਮਤਲਬ ਸੱਟ ਲੱਗੀ ਇਹਨਾਂ ਬਾਂਹ ਦੇ। ਇਹ ਤੁਹਾਨੂੰ ਦੱਸਣਗੇ ਮੈਡਮ ਜੀ ਇਹਨਾਂ ਨਾਲ ਇਹ ਸਾਰੀ ਘਟਨਾ ਕਿਵੇਂ ਵਾਪਰੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਤੇਜਿੰਦਰ ਕੌਰ। ਮੋਦਲ ਭਾਜੀ ਹੋਣੀ ਸਾਡੇ ਘਰ ਅੱਜ ਆਏ ਆ। ਵੈਸੇ ਤੇ ਅਚਾਨਕ ਮਿਲਣ ਹੀ ਆਏ ਸੀਗੇ ਕਿਸੇ ਕੰਮ ਤੇ, ਫਿਰ ਇਹਨਾਂ ਨੂੰ ਜਦੋਂ ਆ ਕੇ ਦੇਖਿਆ ਕਿ ਮੈਂ ਬਾਂਹ ਗਲ 'ਚ ਪਈ, ਮੈਂ ਕਿਸੇ ਨੂੰ ਦੱਸਿਆ ਨਹੀਂ ਇਹਦੇ ਬਾਰੇ। ਮੈਂ ਕਿਹਾ ਚਲੋ ਕੋਈ ਨਹੀਂ, ਸੱਟ ਲੱਗੀ, ਕੋਈ ਨਹੀਂ, ਹੋ ਜਾਏਗੀ ਠੀਕ। ਪਰ ਹੁਣ ਸਰ ਕਹਿੰਦੇ ਕਿ ਨਹੀਂ, ਇਸ ਚੀਜ਼ ਨੂੰ ਤੁਸੀਂ ਦੱਸਣਾ ਚਾਹੀਦਾ ਕਿ ਇਹ ਜਿਹੜਾ ਟਰੈਕ ਆ ਨਾ, ਜਿਹੜਾ ਇੱਥੇ ਅਮਨਦੀਪ ਹੌਸਪੀਟਲ ਤੋਂ ਥੋੜ੍ਹਾ ਜਿਹਾ ਅੱਗੇ ਕਰਕੇ ਕੇਅਰਵੈਲ ਹੌਸਪੀਟਲ ਦੇ ਸਾਹਮਣੇ ਇੱਕ ਕੱਟ ਹੈ, ਜਿਹੜਾ ਕਿ ਸੜਕ ਪਾਰ ਕਰਕੇ ਸੜਕ ਦੇ ਦੂਸਰੀ ਸਾਈਡ ਤੇ ਜਾਈਦਾ ਛੇਹਰਟਾ ਰੋਡ ਨੂੰ। ਤੇ ਮਤਲਬ ਉਹ ਮੈਂ ਸੜਕ ਜਦੋਂ ਉਰਲੀ ਸੜਕ ਪਾਰ ਕਰ ਲਈ ਤੇ ਸੈਂਟਰ ਵਾਲੀ 'ਚ ਗਈ, ਜਿਹੜਾ ਕਿ ਮੈਟਰੋ ਬੱਸ ਜਿੱਥੇ ਚੱਲਦੀ ਸੀ ਪਹਿਲਾਂ, ਸਿਟੀ ਬੱਸਾਂ ਚੱਲਦੀਆਂ ਸੀ, ਸਿਟੀ ਬੱਸਾਂ ਤੇ ਬੰਦ ਹੋ ਗਈਆਂ। ਪਰ ਜਿਹੜਾ ਉਹ ਟਰੈਕ ਆ, ਉਹਦਾ ਪ੍ਰਸ਼ਾਸਨ ਨੇ ਕੁਛ ਵੀ ਕੋਈ ਸੂਟੇਬਲ ਉਹਦਾ ਹੱਲ ਨਹੀਂ ਕੱਢਿਆ। ਉਸ ਟਰੈਕ 'ਤੇ ਪਤਾ ਨਹੀਂ ਕਿੰਨੀਆਂ ਮੌਤਾਂ ਪਹਿਲਾਂ ਹੋ ਚੁੱਕੀਆਂ, ਅਣਗਿਣਤ ਉੱਥੇ ਐਕਸੀਡੈਂਟ ਹੋ ਚੁੱਕੇ ਆ। ਔਰ ਜਿਸ ਦਿਨ ਮੇਰਾ ਐਕਸੀਡੈਂਟ ਹੋਇਆ ਤੇਈ ਤਰੀਕ ਨੂੰ, ਤੇ ਮੈਂ ਤੇ ਮਤਲਬ ਹਾਲੇ ਐਂਟਰ ਹੀ ਕੀਤਾ, ਜਦੋਂ ਮੈਂ ਵਿੱਚ ਸੈਂਟਰ ਵਾਲੀ ਸੜਕ ਦੇ ਵਿੱਚ ਘਰ ਗਈ ਆ ਤੇ ਬਿਲਕੁਲ ਸੜਕ ਖਾਲੀ, ਮਤਲਬ ਆਮ ਜੇ ਕੋਈ ਛੋਟੀਆਂ ਮੋਟੀਆਂ ਕੋਈ ਆ ਰਹੀਆਂ ਗੱਡੀਆਂ, ਕੋਈ ਫਾਸਟ ਨਹੀਂ ਸੀ। ਹਾਲੇ ਮੈਂ ਐਂਟਰ ਹੀ ਕੀਤਾ ਤੇ ਸਾਹਮਣੇ ਗੋਲੀ ਵਾਂਗੂ ਮੁੰਡੇ ਆਏ ਤਿੰਨ, ਇੰਨੀ ਫਾਸਟ ਸਪੀਡ ਉਹਨਾਂ ਦੀ ਕਿ ਮੈਂ ਬਿਲਕੁਲ ਕਨਫਿਊਜ਼ ਹੋ ਗਈ ਵੀ ਅੱਗੇ ਜਾਵਾਂ ਜਾਂ ਮੁੜਾਂ ਜਾਂ ਕੀ ਕਰਾਂ। ਹੁਣ ਜਦੋਂ ਮੇਰੇ ਕੋਲ ਆ ਗਏ ਤੇ ਇੰਝ ਮਤਲਬ ਉਹਨਾਂ ਦੀ ਬਾਈਕ ਮੈਨੂੰ ਵੱਜੀ ਆ ਤੇ ਫਿਰ ਮੈਂ ਡਿੱਗ ਪਈ।
ਉਸ ਤੋਂ ਬਾਅਦ ਮੈਨੂੰ ਥੋੜ੍ਹੀ ਦੇਰ ਕੁਛ ਪਤਾ ਨਹੀਂ ਲੱਗਾ। ਆਸ ਪੜੋਸ ਵਾਲੇ ਜਿਹੜੇ ਲੰਘ ਰਹੇ ਲੋਕ, ਉਹਨਾਂ ਉੱਥੇ ਆਏ, ਉਹਨਾਂ ਮੈਨੂੰ ਉਠਾਇਆ ਅਤੇ ਉਸ ਵਕਤ ਲੱਗਾ ਕਿ ਮਤਲਬ ਹੁਣ ਕਹਿੰਦੇ ਉੱਠੋ ਮੈਡਮ, ਤੁਰ ਕੇ ਵੇਖਿਓ, ਕੋਈ ਸੱਟ ਪੇਟ ਜ਼ਿਆਦਾ ਤਾਂ ਨਹੀਂ ਲੱਗੀ। ਉੱਠੀ ਹਾਂ, ਠੀਕ ਠਾਕ, ਮਾੜੀ ਮੋਟੀ ਜਿਹੀ ਆ ਰਗੜਾਂ ਰੁਗੜਾਂ ਜਿਹੀ ਲੱਗੀਆਂ ਅਤੇ ਮੈਂ ਕਿਹਾ ਨਹੀਂ ਭਾਅ ਜੀ, ਮੈਂ ਠੀਕ ਹਾਂ, ਕੋਈ ਗੱਲ ਨਹੀਂ। ਅਤੇ ਫਿਰ ਬਾਅਦ ਵਿੱਚ ਜਦੋਂ ਡਾਕਟਰ ਦੇ ਗਈ, ਮੈਂ ਕਿਹਾ ਚਲੋ ਸੱਟਾਂ ਸੁੱਟਾਂ ਮਾੜੀ ਮੋਟਾ ਕੋਈ ਇੰਜੈਕਸ਼ਨ ਮਾੜਾ ਛੋਟਾ ਮੋਟਾ ਲਵਾ ਲਾ। ਸਿੱਧੀ ਮੈਂ ਛੋਟਾ ਜਿਹਾ ਹੋਸਪਿਟਲ ਸਾਡੇ ਲਾਗੇ, ਉੱਥੇ ਚਲੀ ਗਈ ਅਤੇ ਉੱਥੇ ਫਿਰ ਡਾਕਟਰ ਸਾਹਿਬ ਕਹਿੰਦੇ ਕਿ ਮਤਲਬ ਤੁਹਾਡੀ ਬਾਂਹ ਦੀ ਸਵੈਲਿੰਗ ਹੋ ਰਹੀ ਹੈ। ਵੇਖਿਆ ਤਾਂ ਬਾਂਹ ਜ਼ਿਆਦਾ ਸਵੈਲਿੰਗ, ਮੈਨੂੰ ਕਿ ਇਹਦਾ ਐਕਸਰੇ ਕਰਵਾ ਲਓ। ਫਿਰ ਐਕਸਰੇ ਕਰਵਾਇਆ ਅਤੇ ਉਹ 'ਚ ਫਰੈਕਚਰ ਆਇਆ। ਫਿਰ ਉਸ ਤੋਂ ਬਾਅਦ ਪਲਾਸਟਰ ਲੱਗਾ। ਬਟ ਚਲੋ ਮੇਰਾ ਤਾਂ ਜੋ ਹੋਣਾ ਹੀ ਹੋ ਗਿਆ, ਮੇਰਾ ਜਾਨੀ ਨੁਕਸਾਨ ਹੁੰਦਾ ਹੁੰਦਾ ਬਚਿਆ। ਮਤਲਬ ਮੌਤ ਮੈਂ ਬਿਲਕੁਲ ਨੇੜਿਓਂ ਵੇਖੀ ਹੈ। ਜਿੰਨੇ ਉਹ ਫਾਸਟ ਸੀਗੇ, ਜੇ ਮਤਲਬ ਥੋੜ੍ਹਾ ਜਿਹਾ ਵੀ ਬੋਡੀ ਦੇ, ਇਹ ਚਲੋ ਬਾਂਹ ਨੂੰ ਟੱਚ ਕੀਤਾ, ਜੇ ਮਾੜਾ ਜਿਹਾ ਵੀ ਮੈਂ ਉਰਾ ਹੁੰਦੀ ਤਾਂ ਮੈਂ ਮੁੜ ਕੇ ਖਤਮ ਸਾਂ, ਜਾਂ ਸਿਰ 'ਤੇ ਸੱਟ ਫੇਟ ਲੱਗ ਸਕਦੀ, ਜਾਂ ਜਿਵੇਂ ਮੈਂ ਡਿੱਗੀ ਸਾਂ, ਕੋਈ ਹੋਰ ਲਾਗੋਂ ਗੱਡੀ ਆ ਜਾਂਦੀ, ਉਹ ਮੇਰੇ ਸਿਰ ਤੋਂ ਲੰਘ ਜਾਣੀ ਸੀ।
ਹੂੰ
ਬੜਾ ਨੈਰੋ ਸਕੇਪ ਸੀਗਾ ਮੇਰਾ, ਬੜੀ ਮੁਸ਼ਕਲ ਦੇ ਨਾਲ ਮੈਂ ਬਚੀ ਹਾਂ। ਮੇਰੇ ਬਚਣ ਦੀ ਨਹੀਂ ਗੱਲ ਹੈਗੀ, ਗੱਲ ਸਿਰਫ ਹੈਗੀ ਕਿ ਇਹ ਜਿਹੜਾ ਟਰੈਕ ਹੈ, ਜਿੱਥੋਂ ਕਿ ਮੈਟਰੋ ਹੁਣ ਇਹਨਾਂ ਨੇ ਬੰਦ ਕੀਤੀਆਂ ਨੇ ਸਿਟੀ ਬੱਸਾਂ, ਉਸ ਟਰੈਕ ਦਾ ਕੋਈ ਸਹੀ ਯੂਜ਼ ਤੇ ਕਰਨ। ਇੰਨੇ ਐਕਸੀਡੈਂਟ ਹੋ ਚੁੱਕੇ, ਹੋਰ ਕਿੰਨੇ ਐਕਸੀਡੈਂਟਾਂ ਦੀ ਪ੍ਰਸ਼ਾਸਨ ਵੇਟ ਕਰ ਰਿਹਾ ਵੀ ਕਿੰਨੇ ਐਕਸੀਡੈਂਟ ਹੋਰ ਕਰਵਾਉਣੇ ਆ। ਉਸ ਟਰੈਕ ਦੇ ਉੱਤੇ ਕੋਈ ਪੁਲਿਸ ਵਾਲਾ ਨਹੀਂ। ਜਿਉਂ ਪੁਤਲੀ ਘਰ ਤੋਂ ਸ਼ੁਰੂ ਕਰੋ, ਅਮਨਦੀਪ ਤੋਂ ਲੈ ਕੇ ਇੱਥੋਂ ਤੱਕ ਕਿ ਇੱਕ ਵੀ ਨਹੀਂ ਪੁਲਿਸ ਵਾਲਾ ਖਿਲਾਰ ਸਕਦੇ ਵੀ ਘੱਟੋ ਘੱਟ ਲੋਕਾਂ ਦੀ ਇੰਨੀ ਜਿਹੜੀ ਸਪੀਡ ਆ ਉਹਨੂੰ ਹੀ ਚੈੱਕ ਕਰਨ, ਲੋਕਾਂ ਨੂੰ ਥੋੜ੍ਹਾ ਬਹੁਤਾ ਡਰ ਹੋਵੇ ਕਿ ਲਓ ਜੀ ਪੁਲਿਸ ਵਾਲਾ ਖਲੋਤਾ, ਅਸੀਂ ਥੋੜ੍ਹੀ ਜਿਹੀ ਆਰਾਮ ਨਾਲ ਲੰਘਣਾ। ਕੋਈ ਹੈ ਹੀ ਨਹੀਂ ਤੇ ਲੋਕੀ ਫਿਰ ਲੰਘੀ ਜਾਂਦੇ, ਇਸ ਤਰ੍ਹਾਂ ਹੀ ਮਾਰ ਕੇ ਭੱਜ ਜਾਂਦੇ ਆ। ਇਸ ਬਾਰੇ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਅਮਨਦੀਪ ਤੋਂ ਲੈ ਕੇ ਤੇ ਜਿਹੜਾ ਅਗਲੇ ਸਟੇਸ਼ਨ ਤੱਕ ਜਿਹੜੀ ਉਹ ਮੈਟਰੋ ਵਾਲੀ ਸੜਕ ਆ, ਬਹੁਤ ਬਹੁਤ ਰਿਸਕੀ ਆ, ਲੋਕਾਂ ਦੀ ਜਾਨ ਨੂੰ ਬਹੁਤ ਖਤਰਾ। ਉੱਥੋਂ ਸਵੇਰੇ ਸਟੂਡੈਂਟਸ ਲੰਘਦੇ, ਸੜਕ ਪਾਰ ਕਰਦੇ ਆ, ਫਿਰ ਉੱਧਰੋਂ ਲੋਕ ਇੱਧਰ ਆਉਂਦੇ ਆ। ਸਵੇਰ ਦਾ ਟਾਈਮ ਤੇ ਬਹੁਤ ਬਿਜ਼ੀ ਹੁੰਦਾ, ਸਕੂਲਾਂ ਨੂੰ ਜਾਂਦੇ ਬੱਚੇ, ਬਹੁਤ ਰਿਸਕੀ ਇਹ ਟਰੈਕ ਹੋਇਆ ਪਿਆ। ਇਸ ਜਿਹੜਾ ਇਹ ਟਰੈਕ ਆ ਮੈਟਰੋ ਵਾਲਾ, ਇਹਦਾ ਕੋਈ ਸੂਟੇਬਲ ਹੱਲ ਪ੍ਰਸ਼ਾਸਨ ਨੂੰ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਬਹੁਤ ਵੱਡੇ ਹਾਦਸਿਆਂ ਦਾ ਇਹ ਇਹ ਕਾਰਨ ਬਣਦਾ। ਇਹ ਕੱਟ ਜਾਂ ਤਾਂ ਕੱਟ ਬੰਦ ਕਰ ਦੇਣ ਅਤੇ ਜਾਂ ਫਿਰ ਜਿਹੜੀ ਵਿਚਲੀ ਸੜਕ ਆ ਉਹਦਾ ਸਹੀ ਯੂਜ਼ ਕਰਨ, ਉੱਥੇ ਕੋਈ ਪੁਲਿਸ ਵਾਲਾ ਕੋਈ ਖਿਲਾਰਨ, ਕੋਈ ਨਾਕਾ ਲਾਉਣ, ਕੋਈ ਕੁਛ ਕਰਨ, ਲੋਕਾਂ ਦੀ ਸਪੀਡ 'ਤੇ ਚੈੱਕ ਕਰਨ।
ਹੂੰ
ਬਹੁਤ ਜ਼ਿਆਦਾ ਮਤਲਬ ਮੈਂ ਰੋਸ਼ ਹੈ ਮੈਨੂੰ ਪ੍ਰਸ਼ਾਸਨ 'ਤੇ ਕਿ ਇੰਨੀਆਂ ਮੌਤਾਂ ਹੋ ਕੇ, ਇੰਨੇ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਇਹਦੇ ਬਾਰੇ ਕੋਈ ਜਾਗਰੂਕ ਨਹੀਂ ਹੈਗਾ। ਔਰ ਲਾਗੇ ਸਾਡੇ ਸਦਰ ਥਾਣਾ ਆ, ਕਿ ਉੱਥੋਂ ਵੀ ਨਹੀਂ ਪਤਾ ਕਿ ਇੱਦਾਂ ਦਾ ਕੁਛ ਕਰਨਾ ਚਾਹੀਦਾ ਵੀ ਇਸ ਟਰੈਕ ਦਾ ਕੋਈ ਐਡਾ ਰਿਸਕੀ ਟਰੈਕ ਆ, ਇਹਦਾ ਕੋਈ ਸੂਟੇਬਲ ਹੱਲ ਕਰਨਾ ਚਾਹੀਦਾ।
ਪਰ ਪੁਲਿਸ ਨੇ ਤੇ ਪਾਬੰਦੀ ਲਾਈ ਹੈ ਨਾ ਉਸ ਟਰੈਕ ਤੇ ਚੱਲਣ ਦੀ, ਕਿਉਂ ਮੈਟਰੋ ਬੱਸਾਂ ਦਾ ਟਰੈਕ ਆ, ਤੇ ਫਿਰ ਜੇ ਕੋਈ ਚੋਰੀ ਲੰਘ ਜਾਂਦੇ ਹਨਾ, ਤੇ ਉਹਦਾ ਪ੍ਰਸ਼ਾਸਨ ਦਾ ਕੰਮ ਹੈ ਨਾ ਉਹਨਾਂ ਦਾ ਸਖਤ ਕਾਰਵਾਈ ਕਰਨਾ।
ਵੇਖੋ, ਜਦੋਂ ਹੁਣ ਮੈਟਰੋ ਬੱਸਾਂ ਚੱਲ ਨਹੀਂ ਰਹੀਆਂ ਤੇ ਜਦੋਂ ਖਾਲੀ ਟਰੈਕ ਤੇ ਤੇ ਫਿਰ ਲੋਕੀ ਜਾਣਗੇ ਨਾ।
ਹਾਂ। ਹਾਂ, ਤੇਜ਼ ਜਾਂਦੇ ਆ ਨਾ ਲੋਕ, ਤੇਜ਼ ਜਾਂਦੇ ਆ।
ਪਰ ਜੇ ਜਾਂਦੇ ਵੀ ਆ ਤੇ ਉਹਨਾਂ ਨੂੰ ਆਪਣੇ ਆਪ ਤੇ ਇਹਨਾਂ ਨੂੰ ਅਕਲ ਹੈ ਹੀ ਨਹੀਂ ਲੋਕਾਂ ਨੂੰ ਕਿ ਅਸੀਂ ਆਪਣੀ ਸਪੀਡ ਨੂੰ ਥੋੜ੍ਹਾ ਕੰਟਰੋਲ ਕਰਨਾ।
ਹੂੰ ਹੂੰ
ਹੁਣ ਇਹਨਾਂ ਨੂੰ ਤੇ ਪੁਲਿਸ ਨੇ ਹੀ ਇਹ ਕਰਨਾ ਨਾ ਕਿ ਇਹਨਾਂ ਦੀ ਸਪੀਡ ਨੂੰ ਥੋੜ੍ਹਾ ਕੰਟਰੋਲ ਕਰਨਾ।
ਹਾਂ, ਕੰਟਰੋਲ ਕਰਨਾ।
ਆਪ ਦੇ ਮੁੰਡੇ ਬਹੁਤ ਫਾਸਟ ਚਲਾਉਂਦੇ ਆ।
ਹਾਂ
ਕੋਈ ਉੱਥੇ ਹਾਲ ਕੋਈ ਨਹੀਂ ਹੈਗਾ ਵੀ ਤੁਸੀਂ ਘਰੋਂ ਰਾਜੀ ਬਾਜੀ ਜਾਓਗੇ ਤੇ ਜਿੰਦਾ ਵਾਪਸ ਆ ਜਾਓਗੇ, ਜਾਂ ਤੁਸੀਂ ਪਤਾ ਨਹੀਂ ਅੱਧੇ ਅੰਗਾਂ ਦੇ ਨਾਲ ਵਾਪਸ ਆਓਗੇ ਟੁੱਟੇ ਭੱਜੇ। ਮੈਂ ਇੱਥੋਂ ਘਰੋਂ ਸਿਰਫ ਪੰਜ ਮਿੰਟ ਵਾਸਤੇ ਗਈ ਸੀਗੀ ਤੇ ਮੁੜ ਕੇ ਮੇਰਾ ਸਾਰਾ ਦਿਨ ਉੱਥੇ ਲੱਗ ਗਿਆ। ਇਹ ਕਿਉਂਕਿ ਗਈ ਤੇ ਮੈਂ ਇੱਥੋਂ ਬੈਂਕ ਤੱਕ, ਫਿਰ ਮੈਂ ਸਿੱਧੀ ਹੋਸਪਿਟਲ ਗਈ, ਉੱਥੋਂ ਡਾਕਟਰ ਸਾਹਿਬ ਨੇ ਮੇਰਾ ਫਿਰ ਐਕਸਰੇ ਕਰਵਾਇਆ, ਉੱਥੋਂ ਫਿਰ ਪਲਾਸਟਰ ਲੱਗਾ ਤੇ ਘਰ ਮੈਂ ਬਾਂਹ ਨੂੰ ਪਲਸਤਰ ਲਵਾ ਕੇ ਤੇ ਤੁਰੀ ਆ ਰਹੀ ਹਾਂ। ਇਹ ਕੋਈ ਸਿਸਟਮ ਹੈ ਤੇ ਜਾਨੋਂ ਵੀ ਜਾ ਸਕਦੀ ਜੇ, ਡੈਥ ਵੀ ਹੋ ਸਕਦੀ ਸੀਗੀ ਮੇਰੀ।
ਹਾਂ, ਬਿਲਕੁਲ। ਨਹੀਂ, ਇਹ ਮੈਡਮ ਜੀ ਕੁਝ ਸਮਾਂ ਪਹਿਲੇ, ਸ਼ਾਇਦ ਇੱਕ ਸਾਲ ਹੋਇਆ ਨਾ, ਛੇਹਰਟੇ ਦੇ ਲਾਗੇ ਇੱਕ ਲੇਡੀ ਦੀ ਡੈਥ ਵੀ ਹੋਈ, ਐਕਟਿਵਾ ਜਾ ਰਹੀ ਇਸੇ ਟਰੈਕ ਦੇ ਵਿੱਚ। ਘਟਨਾ ਵਾਪਰਨ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਪਰ ਫਿਰ ਵੀ ਪ੍ਰਸ਼ਾਸਨ ਜਾਂ ਤੇ ਉਹ ਟਰੈਕ ਬੰਦ ਨਹੀਂ ਕਰਦਾ।
ਨਹੀਂ, ਜੇ ਪਤਾ ਹੈ ਕਿ ਇਹ ਮੌਤਾਂ ਕਿੰਨੀਆਂ ਹੋ ਚੁੱਕੀਆਂ ਤੇ ਅਗਾਂਹ ਕਿੰਨੀਆਂ ਮੌਤਾਂ ਦੀ ਇੰਤਜ਼ਾਰ ਕਰ ਵੀ ਇੰਨੀਆਂ ਮਰ ਜਾਣਗੇ, ਇੰਨੇ ਟਾਰਗੇਟ ਪੂਰਾ ਤੇ ਫਿਰ ਅਸੀਂ ਉਸ ਟਰੈਕ ਦਾ ਕੁਝ ਕਰਾਂਗੇ।
ਹਾਂ। ਹੂੰ। ਤੁਹਾਡਾ ਸਭ ਇਹ ਇਹ ਕੌਣ ਜ਼ਿੰਮੇਵਾਰ ਹੈ ਇਸ ਲਈ?
ਪ੍ਰਸ਼ਾਸਨ ਆ, ਹੋਰ ਕੌਣ ਹੈ?
ਤੇ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ? ਲਿਖਤੀ ਤੌਰ ਤੇ ਦੇਖਿਆ?
ਮੈਂ ਹਾਂ, ਮੈਂ ਇੱਥੇ ਲਿਖ ਕੇ ਦੇ ਕੇ ਆਈ ਹਾਂ ਚੌਂਕੀ 'ਚ।
ਕਿਹੜੀ ਜਗ੍ਹਾ? ਤੁਹਾਡੇ ਲਾਗੇ ਇੱਥੇ ਚੌਂਕੀ ਹੈ ਮਾਡਲ ਟਾਊਨ, ਹਨਾ, ਮੰਦਰ ਲਾਗੇ ਚੌਂਕੀ ਹੈ।
ਹਾਂਜੀ ਹਾਂਜੀ, ਉੱਥੇ ਲਿਖ ਕੇ ਦੇ ਕੇ ਆਈ ਹਾਂ ਕਿ ਭਾਈ
ਤੇ ਉਹਨਾਂ ਨੇ ਉਹ ਪਹਿਚਾਣ ਕੀਤੀ ਉਹ ਉਹਨਾਂ ਮੁਲਜ਼ਮਾਂ ਦੀ ਜਿਨ੍ਹਾਂ ਨੇ ਟੱਕਰ ਮਾਰੀ?
ਨਹੀਂ, ਉਹ ਗਏ ਸੀਗੇ ਦੇਖਣ ਵਾਸਤੇ ਤੇ ਕਹਿੰਦੇ ਉਧਰ ਨੂੰ ਕੋਈ ਸਾਹਮਣੇ ਹਰਕ੍ਰਿਸ਼ਨ ਸਕੂਲ ਦਾ ਜਿਹੜਾ ਕੈਮਰੇ ਆ, ਉਹ ਲਾਈਵ ਚੱਲਦੇ ਆ, ਉਹਦੇ 'ਚ ਰਿਕਾਰਡਿੰਗ ਨਹੀਂ ਹੁੰਦੀ।
ਕੈਮਰਾ।
ਫਿਰ ਸਾਹਮ ਇੱਧਰਲੇ ਬੰਨੇ ਕੇਅਰਵੈਲ ਦਾ ਹਸਪੀਟਲ ਦਾ ਕੈਮਰੇ ਲੱਗੇ, ਪਤਾ ਨਹੀਂ ਉਹ ਕਹਿੰਦੇ ਉੱਥੋਂ ਫੁਟੇਜ ਪਤਾ ਕਰਵਾਉਣੇ, ਪਤਾ ਨਹੀਂ ਉਹਨਾਂ ਨੇ ਕਰਵਾਏ ਕਿ ਨਹੀਂ।
ਅੱਛਾ ਅੱਛਾ।
ਕੱਲ੍ਹ ਮੈਨੂੰ ਪੁੱਛਣ ਆਏ ਸੀਗੇ।
ਮਤਲਬ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਹੈ ਨਾ?
ਕਰ ਰਹੇ ਆ, ਬਟ ਉਹਨਾਂ ਨੂੰ ਕੋਈ ਹਾਲੇ ਕੋਈ ਮਿਲਿਆ ਨਹੀਂ ਕਿ ਕਿੱਥੋਂ ਆਏ ਮੁੰਡੇ, ਕਿਤੇ ਕੋਈ ਮੈਨੂੰ ਕੋਈ ਪੁੱਛਣ ਨਹੀਂ ਆਏ ਇਹਦੇ ਬਾਰੇ 'ਚ।
ਸਬੂਤ ਨਹੀਂ ਮਿਲਿਆ। ਹੂੰ ਹੂੰ
ਬਟ ਮੈਂ ਫਿਰ ਵੀ ਰਿਕੁਐਸਟ ਕਰਦੀ ਹਾਂ ਕਿ ਰੱਬ ਦੇ ਵਾਸਤੇ ਮਤਲਬ ਇਹ ਨਾ ਕਿ ਹੋਰ ਵੱਡੇ ਹਾਦਸਿਆਂ ਦਾ ਇੰਤਜ਼ਾਰ ਕੀਤੇ ਬਗੈਰ ਜਿਹੜਾ ਇਹ ਟਰੈਕ ਹੈ ਨਾ, ਇਹਦਾ ਕੋਈ ਸੂਟੇਬਲ ਹੱਲ ਕੀਤਾ ਜਾਵੇ।
ਹੂੰ ਬਿਲਕੁਲ ਸਹੀ।
ਸ਼ੁਕਰੀਆ।
ਠੀਕ ਹੈ ਜੀ, ਮਿਹਰਬਾਨੀ, thank you.